ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਆਏ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤਾਂ ਦੇਖੋ ਜੀ, ਇੱਥੇ ਸਾਨੂੰ ਮਿਲਿਆ ਮਹਿੰਦਰਾ ਦਾ ਦੋ ਸੌ ਪੈਂਹਠ ਡੀ I। ਦੇਖੋ ਜੀ, ਦੇਖੋ ਜੀ, ਪੂਰਾ ਚਕਾਚਕ ਪਿਆ ਜੀ ਹਜੇ। ਇੱਥੋਂ ਥੋੜਾ ਜਿਹਾ ਪੇਂਟ ਲਿਆ ਹੋਇਆ ਜੀ, ਨਹੀਂ ਤੁਸੀਂ ਟਾਇਰਾਂ ਦੀ ਕੰਡੀਸ਼ਨ ਦੇਖੋ ਜੀ। ਮੂਹਰਲੇ ਤਾਂ ਪਚਾਨਵੇਂ ਪੈਸੇ ਪੈਸੇ ਪਏ ਆ ਜੀ, ਪਿਛਲੇ ਅੱਸੀ ਪੈਸੇ ਆ ਜੀ। ਦੇਖੋ ਕੰਡੀਸ਼ਨ, ਆਪ ਹੀ ਦੇਖ ਸਕਦੇ ਹੋ ਜੀ ਕਿੰਨਾ ਸਾਫ਼ ਪਿਆ ਜੀ ਟਰੈਕਟਰ। ਦੇਖੋ, ਇਹ ਅੱਠ ਮਾਡਲ ਟਰੈਕਟਰ ਹੈ ਜੀ। ਦੋ ਅਠੱਤਰ ਇਹਦਾ, ਦੋ ਅਠਾਰਾਂ ਇਹਦਾ ਰੇਟ ਮੰਗਦੇ ਆ ਜੀ। ਦੇਖੋ ਜੀ, ਇੱਕ ਇੱਧਰ ਹੈ ਜੀ ਮਹਿੰਦਰਾ ਦਾ ਅਰਜਨ ਨੋਵੋ ਛੇ ਸੌ ਪੰਜ ਜੀ, ਐਮ ਐਸ ਅਰਜੁਨ। ਦੇਖੋ ਜੀ, ਟਰੈਕਟਰ ਦੇ ਟਾਇਰਾਂ ਦੀ ਹਾਲਤ ਦੇਖੋ ਜੀ, ਐਨ ਜਮਾਂ ਚਕਾ ਚੱਕ ਪਏ ਆ ਜੀ। ਸਾਈਡ ਸ਼ਿਫਟਰ ਗੇਅਰ ਦੇ ਨਾਲ ਮਿਲਦਾ ਜੀ। ਦੇਖੋ ਜੀ, ਪੂਰਾ ਮੈਟ ਮੂਟ ਵਿਛਾ ਕੇ ਦੇਣਗੇ ਜੀ ਬਾਈ। ਐਡਜਸਟੇਬਲ ਸਟੀਅਰਿੰਗ ਦੇ ਨਾਲ ਆਉਂਦਾ ਜੀ, ਐਡਜਸਟੇਬਲ ਸੀਟ ਹੈ ਜੀ। ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਟਰੈਕਟਰ ਹੈ ਜੀ। ਇਹ ਸੋਲਾਂ ਮਾਡਲ ਟਰੈਕਟਰ ਹੈ ਜੀ। ਇਹਦਾ ਰੇਟ ਬਾਈਆਂ ਨੇ ਲਿਖ ਰੱਖਿਆ ਚਾਰ ਸਤਾਸੀ। ਤੇ ਇਹ ਵੀ ਬਹੁਤ ਵਧੀਆ ਟਰੈਕਟਰ ਹੈ ਜੀ। ਅੱਜ ਤੁਹਾਨੂੰ ਉੱਤੋਂ ਵੀ ਦਿਖਾ ਦਿੰਦੇ ਆ ਜੀ। ਦੇਖੋ ਜੀ, ਪਾਵਰ ਸਟੀਅਰਿੰਗ ਦੇ ਨਾਲ ਆਉਂਦਾ ਜੀ। ਦੇਖੋ ਜੀ, ਕਲੱਚ ਕਿਵੇਂ ਜਾਈ ਜਾਂਦੇ ਆ ਜੀ। ਆ ਰੇਸ ਦੇਖ ਲਓ ਜੀ, ਆ ਰੇਸ ਹੈ, ਬ੍ਰੇਕ, ਕਲੱਚ। ਇੱਥੋਂ ਹੀ ਤੁਸੀਂ ਇਹਦਾ ਸਟੀਅਰਿੰਗ ਵੀ ਐਡਜਸਟ ਕਰ ਸਕਦੇ ਹੋ ਜੀ। ਦੇਖੋ ਜੀ, ਤੇ ਇਹਦਾ ਚਾਬੀ ਲਾਉਣ ਦਾ ਸਿਸਟਮ ਆਪਾਂ ਨੂੰ ਇੱਥੋਂ ਮਿਲ ਜਾਂਦਾ ਜੀ, ਬੰਦ ਕਰਨ ਦਾ ਇੱਥੇ ਹੈਗਾ ਜੀ। ਇਹ ਚ ਤਿੰਨ ਗੇਅਰ ਹੈ ਜੀ, ਲੋ, ਮੀਡੀਅਮ ਤੇ ਹਾਈ। ਇਧਰਲੇ ਪਾਸੇ ਛੇ ਗੇਅਰ ਹੈ ਜੀ। ਦੇਖੋ ਤਾਂ ਜੀ, ਇਹ ਪ੍ਰਾਈਸ ਦੇ ਹਿਸਾਬ ਨਾਲ ਤੇ ਮਾਡਲ ਦੇ ਹਿਸਾਬ ਨਾਲ ਤਾਂ ਬਹੁਤ ਵਧੀਆ ਟਰੈਕਟਰ ਹੈ ਜੀ। ਬਹੁਤ ਸਾਥ ਨਿਭਾਊਗਾ ਇਹ ਤੁਹਾਡਾ ਜੇ ਲੈ ਲਿਆ ਤੁਸੀਂ। ਧੰਨਵਾਦ ਦੋਸਤੋ, ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਸਾਡੀ ਵੀਡੀਓ ਦੇਖਣ ਵਾਸਤੇ।